ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਤਾਂ ਨਿਊਜ਼, ਜਿਵੇਂ ਨਿਊਜ਼ ਚੈਨਲ ਸ਼ੁਰੂ ਕਰਨਾ ਹੁੰਦਾ ਨਾ, ਉਵੇਂ ਹੋ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਵਿੱਚ ਇੱਕ ਵਿਆਹ ਆ ਗਿਆ ਸੀਗਾ, ਇੱਕ ਸਾਡੇ ਪਿੰਡ ਹੋ ਗਈ ਮਰਗਤ, ਹਨਾ, ਇੱਕ ਹੋਰ ਤਾਂ ਅਸੀਂ ਕਿਤੇ ਜਾਣਾ ਸੀਗਾ। ਇਸ ਕਰਕੇ ਪਹਿਲਾਂ ਤਾਂ ਜੀ ਅਸੀਂ ਮਾਫੀ ਦੇ ਲਾਇਕ ਹੈ ਨਹੀਂ, ਪਰ ਫਿਰ ਵੀ ਤੁਹਾਤੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ, ਕਿਉਂਕਿ ਆਂਟੀ ਹੁਣੀ ਅੰਨੇ ਦਿਨਾਂ ਤੋਂ ਕਹਿੰਦੇ ਸੀ ਵੀ ਅਸੀਂ ਸੂਟ ਦੇਖਣੇ, ਸਾਨੂੰ ਸੂਟ ਦਿਖਾ ਦਿਓ, ਸੂਟ ਦਿਖਾ ਦਿਓ, ਹਨਾ। ਮੈਂ ਤਾਂ ਹਿੰਮਤ ਜੀ ਹਾਰੇ ਚੁੱਕੀ ਸੀ। ਮੈਂ ਕਿਹਾ ਜਿਹੜੇ ਹਿਸਾਬ ਨਾਲ ਵੀ ਰੋਜ਼ ਫੋਨ ਆਉਂਦੇ ਆ, ਵੀ ਅੱਜ ਨਹੀਂ ਮੈਨੂੰ ਲੱਗਦਾ ਆਉਣਾ, ਕਿਉਂਕਿ ਬੰਦੇ ਦਾ ਕੋਈ ਕਿਤੇ ਨਾ ਕਿਤੇ ਮੈਂ ਵੀ ਵਿੱਚੇ ਆਉਂਦੀ ਆ ਵੀ ਜੇ ਮੈਂ ਕਹਿ ਦੇਵਾਂ ਨਾ ਮੈਂ ਅੱਜ ਸੂਟ ਦੇਖਣਾ, ਅਗਲਾ ਕਹਿੰਦਾ ਵੀ ਨਹੀਂ, ਚੱਲ ਮੈਂ ਕੱਲ੍ਹ ਨੂੰ ਆਉਂਦੀ ਹਾਂ, ਨਹੀਂ, ਤੀਸਰੀ ਵਾਰੀ ਮੈਂ ਜਾਂਦੀ ਨਹੀਂ ਹੁੰਦਾ, ਹਨਾ। ਪਰ ਫਿਰ ਵੀ ਇਹ ਸਮਝਦੇ ਵੀ ਚਲੋ ਘਰ ਦੇ ਬੱਚੇ ਆ, ਵੀ ਪਤਾ ਵੀ ਜੈਨੂਅਲ ਪ੍ਰੋਬਲਮਸ ਚੱਲ ਰਹੀਆਂ, ਇਸ ਕਰਕੇ ਸੋ ਪਹੁੰਚੇ ਹੋਏ ਆ ਜੀ ਅੱਜ ਘਰ ਸੂਟ ਦੇਖਣ ਲਈ। ਕੁਛ ਤੁਹਾਨੂੰ ਪਤਾ ਫਿਰ ਹੁਣ ਵਿਚਾਰਿਆਂ ਦਾ ਆਦਾਨ ਪ੍ਰਦਾਨ ਵੀ ਕਰਨਾ ਹੁੰਦਾ ਹੈ, ਹਨਾ, ਟਾਈਮ ਵੀ ਖੁੱਲ੍ਹਾ ਚਾਹੀਦਾ ਹੈ, ਇਸ ਕਰਕੇ ਅੱਜ ਠੀਕ ਹੈ। ਤੇ ਮਿਲੋ ਜੀ ਇੱਧਰ ਪਹਿਲਾਂ ਮੇਰੀ ਆਂਟੀ।
ਨਹੀਂ ਪੁੱਤ।
ਬੁਲਾਓ ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓ ਅੱਜ ਤਾਂ ਖੁੱਲ ਕੇ ਬੋਲੋ, ਤੁਸੀਂ ਤਾਂ ਜਮਾ ਹੀ ਰਹਿ ਗਏ।
ਆਏ ਆਏ ਆਏ।
ਹਾਂਜੀ, ਤੁਸੀਂ ਵੀ ਬੁਲਾ ਦਿਓ।
ਮੈਂ ਸਤਿ ਸ੍ਰੀ ਅਕਾਲ ਬੁਲਾਣੀ ਭਾਈ, ਸਤਿ ਸ੍ਰੀ ਅਕਾਲ ਜੀ।
ਬੁਲਾਓ ਜੀ ਚਾਚੀ ਜੀ ਨੂੰ।
ਨਹੀਂ ਸੁਣਾ, ਮੈਂ ਤਾਂ ਸਤਿ ਸ੍ਰੀ ਅਕਾਲ ਬੁਲਾਉਣੀ ਆ ਭਾਈ। ਸਤਿ ਸ੍ਰੀ ਅਕਾਲ ਜੀ। ਇਹ ਹੈ ਸਾਡਾ ਸ਼ੁੱਧ ਪੰਜਾਬ, ਹੈ ਨਾ, ਜਿੱਦਾਂ ਕਿ ਇਹਨਾਂ ਨੂੰ ਮੇਰੇ ਖਿਆਲ ਚ ਪਹਿਲਾਂ ਕਦੇ ਕੈਮਰੇ ਮੂਹਰੇ ਇੰਨਾ ਬੋਲਿਆ ਨਹੀਂ, ਹੈ ਨਾ, ਹੌਲੀ ਹੌਲੀ ਕਰਕੇ ਹੀ ਪਤਾ ਲੱਗਦਾ ਹੁੰਦਾ।
ਹਾਂ। ਹੂੰ।
ਹੁਣ ਜਿਵੇਂ ਰਿਸ਼ਤੇਦਾਰੀ ਜੁੜੀ, ਹੈ ਨਾ।
ਇਹ ਤਾਂ ਹੁਣ ਗਾਹਾਂ ਵਾਲੀ ਜਨਰੇਸ਼ਨ ਨੇ ਲਾ ਤੇ ਬੋਲਣ, ਨਹੀਂ ਘਰਦਿਆਂ ਨੂੰ ਕਿੱਥੇ ਕੈਮਰਿਆਂ ਇਹੋ ਚੀਜ਼ਾਂ ਬਾਰੇ।
ਹੁਣ ਸਾਡੀ ਨੂਰ ਹਲੇ ਝੂਠੀ ਹੋ ਕੈਮਰਾ ਲੈ ਕੇ ਖੜ ਜਾਵੇ ਕਦੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਝੂਠੀ ਹੋ ਕੈਮਰਾ।
ਹਾਂ।
ਏਦਾਂ ਦੇਖੋ ਕਿੰਨਾ ਮਸਤੀ ਵੀ ਹੈ।
ਓਏ ਲੱਡੂ,
ਮਾਨੇ ਤੁਸੀਂ ਕਰ ਦੋ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਦੋ ਜੀ।
ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ।
ਇਹ ਵੀ ਦੇਖਦੀ ਹੋਣੀ ਹੈ,
ਅਰੇ
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੱਸਦੀ ਦੇਖੀ, ਹੱਸਦੀ ਆ।
ਹੱਸਦੀ ਆ।
ਤੇ ਸਾਡੇ ਦੀਦੀ ਵੀ ਐਵੇਂ ਆ, ਕਹਿੰਦੇ ਦੇਖ ਲਈਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਦੀਦੀ ਵੀ ਕੰਮ ਕਰਦੇ ਰਹਿੰਦੇ।
ਹਾਂਜੀ।
ਮੈਂ ਤਾਂ ਦੀਦੀ ਨੂੰ ਕਿਹਾ ਭਾਈ ਜਿੱਥੇ ਅਸੀਂ ਗਲਤ ਆ ਸਾਨੂੰ ਐਡਵਾਈਸ ਦਿਓ ਵੀ ਐਦਾਂ ਨਹੀਂ ਐਦਾਂ ਚੱਲਣਾ, ਐਦਾਂ ਨਹੀਂ ਐਦਾਂ ਚੱਲਣਾ।
ਦੀਦੀ ਟੇਲਰ ਨਹੀਂ ਆ।
ਟੇਲਰ ਲੋ ਜੀ, ਹੋਰ ਦੱਸੋ ਤੁਹਾਨੂੰ ਕੀ ਚਾਹੀਦਾ? ਹੁਣ ਸੂਟ ਮੈਂ ਲਿਆ ਕਰਨੇ, ਮੇਜਰਮੈਂਟ ਤੁਸੀਂ ਭੇਜੇ ਕਰਨਾ, ਦੀਦੀ ਨੇ ਤੁਹਾਨੂੰ ਸਟਿਚ ਕਰਕੇ ਦੇ ਦੇ ਕਰਨਾ।
ਹਾਂ।
ਠੀਕ ਨਹੀਂ ਗੱਲ?
ਹਾਂਜੀ ਹਾਂਜੀ, ਜ਼ਰੂਰ।
ਇੱਕ ਅੱਧਾ ਭਾਈ ਸੂਟ ਜ਼ਰੂਰ ਸਟਿਚ ਕਰਵਾ ਕੇ ਦੇਖਿਓ, ਕਰਾ ਕੇ ਹੀ ਪਤਾ ਲੱਗੂਗਾ। ਤੇ ਇੱਧਰ
ਹੂੰ।
ਹਾਂਜੀ।
ਸਾਡੇ ਮੰਮੀ ਬੈਠੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮੀ ਪਤਾ ਕਿਆ ਚਾਹੁੰਦੇ ਆ? ਹੁਣ ਸੁਣੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਕਹਿਤਾ, ਹੁਣ ਰਵਿੰਦਰ ਪੁੱਛੂਗਾ ਹੋਰ ਮੰਮੀ ਜੀ ਠੀਕ ਆ?
ਮਸੀ ਉਹ
ਹਾਂ ਅੰਕਲ ਠੀਕ ਆ।
ਮੈਂ ਬੋਲਣ ਲੱਗਿਆ ਤਾਂ ਫੇਰ ਮੈਂ ਕਿਹਾ ਫੇਰ ਉਹੀ ਗੱਲ ਹੋ ਜਾਣੀ ਵੀ ਮੰਮੀ ਨੂੰ ਫੇਰ ਵੀ।
ਹੈਂ? ਹੁਣ ਆਂਟੀ ਮੈਂ ਤੁਹਾਨੂੰ ਗੱਲ ਦੱਸਾਂ, ਜਿਸ ਟਾਈਮ ਰਵਿੰਦਰ ਨਹੀਂ ਹੁੰਦੇ ਮੰਮੀ ਐਨ ਬੋਲਦੇ ਆ, ਅੱਜ ਮੇਰੇ ਘਰ ਕੁੜੀਆਂ ਆਈਆਂ ਹੋਈਆਂ, ਮੈਂ ਆਏ ਆਏ, ਪਤਾ ਨਹੀਂ ਮੰਮੀ ਨੂੰ ਕਿਉਂ ਆ ਵੀ ਜੇ ਰਵਿੰਦਰ ਕੁਐਸਚਨ ਕਰੂਗਾ ਮੈਂ ਆਨਸਰ ਦਊਂਗੀ।
ਹਾਂਜੀ। ਹਾਂਜੀ।
ਨਹੀਂ, ਮੈਨੂੰ ਐ ਹੁੰਦਾ ਨਾ, ਹੁਣ ਮੈਂ ਸਤਿ ਸ੍ਰੀ ਅਕਾਲ ਬਾਤ ਪਿੰਦਰ ਕਹਿਣਾ ਹੁਣ ਮਾਤਾ ਠੀਕ ਹੈ।
ਹਾਂ ਦੇਖੋ, ਮੰਮੀ ਦਾ ਆਪ ਦਿਲ ਮੰਗਦਾ ਵੀ ਰਵਿੰਦਰ ਕਹੂਗੇ ਏਦਾਂ ਗੱਲ।
ਹਾਂ।
ਨਹੀਂ, ਮੈਨੂੰ ਹੁਣ ਮੂੰਹ ਤੇ ਬੋਲਣ ਨਹੀਂ ਆਉਂਦਾ ਭਾਈ ਕੁਛ ਵੀ।
ਹਾਂ, ਤੁਸੀਂ ਵੀ ਬੁਲਾ ਦਿਓ ਉੱਧਰ।
ਪਰ ਬਿੰਦਾ ਹੀ ਪੁੱਛਦਾ ਹੁੰਦਾ ਮਾਤਾ ਹੁਣ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਮੈਂ ਵੀ ਇੱਥੋਂ ਦਾ।
ਇੱਧਰ ਸਾਡੇ ਚਾਚੀ ਜੀ ਵੀ ਹੈਗੇ ਭਾਈ, ਇਹ ਵੀਡੀਓ ਚ ਆਉਣਾ ਨਹੀਂ ਚਾਹੁੰਦੇ।
ਇਹ ਥੋੜੇ ਜਿਹੇ ਸ਼ਰਮ ਦੇ ਆ ਆਪਾਂ ਚਲੋ ਫੇਰ ਵੀ ਆਪਾਂ ਨਾ ਨਹੀਂ ਕਰਨਾ ਹੈਗਾ, ਠੀਕ ਆ।
ਹਾਂ। ਹਾਂ।
ਤੇ ਸਾਡੀ ਜਿਹੜੀ ਮੇਨ ਬੰਦਾ ਏ ਇਸ ਘਰ ਦਾ, ਠੀਕ ਆ, ਉਹ ਸੁੱਤਾ ਪਿਆ ਏ, ਉਹ ਚਾਰਜ ਹੋ ਰਿਹਾ ਹੈ, ਠੀਕ ਆ।
ਹਾਂ।
ਹਾਂ ਹਾਂ।
ਹੈ ਕਿਆ ਕਰੀਏ, ਉਹਦੇ ਬਿਨਾਂ ਸਾਡਾ ਗੁਜ਼ਾਰਾ ਨਹੀਂ, ਨਾ ਸਾਡੀ ਵੀਡੀਓ ਚੱਲਦੀ ਹੈ, ਠੀਕ
ਆ ਛੋਟਾ
ਹਾਂ।
ਹੈ। ਇਹ ਕਮੀ ਵੈਸੇ ਸਾਡੇ ਛੋਟੇ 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 ਕੁੜੀਆਂ ਵਾਲੇ ਕਰ ਰਹੇ ਆ।
ਆ ਲੱਡੂ ਦੇਖ ਲੈ, ਦੇਖਦੀ ਉਹ ਦੇਖ।
ਓਏ ਲੱਡੂ, ਓਏ ਲੱਡੂ, ਇਹਦਾ ਪਾਪਾ ਵੀ ਦੇਖਦਾ ਹੁੰਦਾ ਵਲੌਗ।
ਹਾਂਜੀ ਹਾਂਜੀ। ਦੇਖਦਾ। ਹਾਂਜੀ।
ਹੋਰ।
ਅੱਛਾ।
ਚਲੋ ਉਹਨਾਂ ਦੀਆਂ ਵੀ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਵੀ ਆਹ ਕੁਛ ਚੱਲ ਰਿਹਾ।
ਅੱਜ ਤਾਂ ਜ਼ਰੂਰ ਦੇਖੂੰਗੀ। ਹਾਂ।
ਅਮਾਨਤ ਆਈ ਵੀ ਆ।
ਬਿਲਕੁਲ।
ਲਿਆਓ ਫਿਰ ਸਰ ਸੂਟ ਮਾੜੇ ਜਿਹੇ ਦੇਖੀਏ, ਦਿਖਾਈਏ ਆਂਟੀਆਂ ਨੂੰ।
ਚੱਕੋ ਭਾਈ, ਸੂਟ ਵੀ ਕੋਲੇ ਪਏ ਆ।
ਇਹ ਮੈਂ ਤੇ ਕੀ ਨਵੀਂ ਗੱਲ ਦਿਖਾ ਰਹੇ ਆ
ਇੱਥੇ ਰੱਖ ਲਫਾਫੇ ਨੂੰ
ਬੜੇ
ਲਫਾਫਾ ਥੱਲੇ ਉਤਾਰ ਲਓ। ਹਾਂ, ਐਦਾਂ ਫਿਰ ਲਫਾਫੇ ਨੇ ਤੁਹਾਨੂੰ ਢੱਕ ਲੈਣਾ, ਨਹੀਂ ਖਾਸਾ ਬੜਾ ਏ ਲਫਾਫਾ।
ਕਰ ਦੇ, ਇੱਥੇ ਰੱਖ ਦੇ, ਇਹ ਵੀ ਕਹੂੰ ਤੂੰ ਬੈਠੀ ਸੀ ਨੇੜੇ।
ਆਹ ਦੇਖੋ ਸੂਟ ਦੇਖੋ।
ਅਮਾਨਤ ਵੀ ਸ਼ੂਟ ਲਾਊਗਾ ਸਾਡਾ।
ਇਹ ਹਾਂਜੀ ਮਾਸੀ, ਚਾਚੀ ਜੀ, ਮਾਸੀ ਜੀ।
ਚਾਚੀ ਜੀ
ਹਾਂ, ਜੋ ਮਰਜ਼ੀ ਕਹਿ ਲਓ ਭਾਈ।
ਕਹਿੰਦੇ ਹੁੰਦੇ ਨਾਮ ਹੀ ਨਹੀਂ
ਸਹੀ ਗੱਲ ਹੈ।
ਹਾਂ।
ਪਰ ਰਿਸ਼ਤੇ ਦੱਸਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ ਹਾਂਜੀ।
ਮੇਰਾ ਪੁੱਤ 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 ਪੁੱਤ।
ਹੁਣ ਥੋੜਾ ਜਿਹਾ ਨਾ ਮੈਂ ਦੀਦੀ ਨੂੰ ਟ੍ਰੇਨ ਕਰਨਾ ਵੀ ਜੇ ਕਈ ਵਾਰ ਮੈਂ ਅੰਦਰ ਬਾਹਰ ਗਏ ਵੇ ਆ ਤਾਂ ਦੀਦੀ ਥੋੜਾ ਜਿਹਾ ਨਾ ਸਾਂਭ ਲਵੇ,
ਹਾਂਜੀ। ਨਹੀਂ, ਉਹ ਤਾਂ ਹੈ ਜੀ।
ਹੂੰ ਹੂੰ ਹੂੰ
ਹਨਾ, ਦੀਦੀ ਨਾਲ ਥੋੜਾ ਜਿਹਾ ਸੌਖਾ ਹੋ ਜਾਣਾ ਕੰਮ।
ਇਕੱਠੇ ਕਰ ਦੇ ਜਸਮੀਨ, ਇਹ ਇਕੱਠੇ ਕਰ ਦੇ
ਆ ਦੇਖੋ ਮੈਂ ਐਦਾਂ ਨਾ ਏਦਾਂ ਲਾ ਲੈਣੇ।
ਹੂੰ।
ਹਾਂ ਲੈ।
ਮੈਂ ਕਿਹਾ ਨਿਆਣੇ ਦੇ ਸ਼ੌਂਕ ਕਰਕੇ ਵਿਚਾਰੀ ਨੂੰ ਛੋਟੇ।
ਨਹੀਂ, ਘਰ ਤਾਂ ਨਹੀਂ ਦੀਦੀ ਨੂੰ ਕੋਈ ਪ੍ਰੋਬਲਮ ਨਹੀਂ, ਬਾਹਰ ਤਾਂ ਹਲੇ ਦੀਦੀ ਬਾਹਰ ਦੀਦੀ ਨੂੰ ਪ੍ਰੋਬਲਮ ਹੋਊਗੀ, ਹਨਾ ਦੀਦੀ, ਘਰ ਤਾਂ ਹੋ ਜਾਣਾ। ਚਲੋ ਬਸ
ਅਮਾਨਤ
ਪੂੰਜੀ
ਅਮਾਨ ਐ ਨਹੀਂ ਤਾਂ ਧਿਆਨ ਕੱਪੜਿਆਂ ਪਰੇ ਆ।
ਅਮਾਨਤ ਨਾ ਲਿਫਾਫੇ ਦੇਖ ਰਹੀ ਹੈ, ਇਹਨੂੰ ਬੜੇ ਪਸੰਦ ਹੈ।
ਹਾਂ, ਤੇ ਲਫਾਫੇ ਖੜ ਕੇ ਉੱਧਰ ਐ ਪੂਰਾ ਧਿਆਨ ਕਰ ਲੈਂਦੀ।
ਹਾਂਜੀ।
ਸਾਰੇ ਸੂਟ ਸਾਡੀ ਅਮਾਨਤ ਦੇ।
ਠੀਕ ਹੈ ਜੀ, ਓਕੇ ਜੀ।
ਮੈਂ ਕਿਹਾ ਮੰਮੀ ਨੂੰ, ਮੈਂ ਕਿਹਾ ਚੱਲ ਜੇ ਕੋਈ ਵੀ ਨਾ ਵਿਕੇ ਆਪਾਂ ਬੜੀ ਜੋੜ ਦੂੰਗੇ।
ਹੈਂ?
ਹੁਣ ਤਾਂ ਹੀ ਟੈਨਸ਼ਨ ਲੈ ਲੈ ਨੂਰ ਦੀ ਵਾਰੀ ਨਹੀਂ ਤੂੰ।
ਨਾ ਕਰਦੇ ਹੀ ਬਥੇਰੇ ਆ।
ਕਹਿੰਦਾ ਹੁਣ ਤਾਂ ਹੀ ਟੈਨਸ਼ਨ ਲੈ ਲੈ ਨੂਰ ਦੀ ਵਾਰੀ ਨਹੀਂ।
ਅੱਜ ਸਾਰੇ ਹੀ ਲੈ ਜਾਣੇ ਅਸੀਂ ਚੱਕ।
ਲੈ ਭਾਈ ਦੇਖੋ ਸੂਟ ਕਰੋ ਪਸੰਦ ਦੇਖੋ।
ਲੈ ਜਾਓ ਭਾਈ, ਲੈ ਜਾਓ, ਸਾਰੇ ਲੈ ਜਾਓ।
ਆ ਤਾਂ ਹੈ ਨੀਚੇ ਵਾਲਾ।
ਨਾਲੇ ਐਡਵਾਈਸ ਦੇ ਕੇ ਜਾਓ ਭਾਈ।
ਜੈਸਮੀਨ, ਆਹ ਵਾਲਾ ਦਿਓ।
ਆਹ ਵਾਲਾ ਕਿ ਆਹ ਆਹ ਗ੍ਰੀਨ ਵਾਲਾ
ਨੀਚੇ ਨੀਚੇ ਪਿਆ ਹੈ। ਨਹੀਂ, ਇਸ ਤੋਂ ਨੀਚੇ।
ਓਏ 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 ਓਏ।
ਖੋਲ ਕੇ ਦਿਖਾਵਾਂ ਦੀਦੀ ਤੁਹਾਨੂੰ।
ਕੁਛ ਪੀ ਲਿਆ ਨੇ।
ਹੂੰ ਹੂੰ।
ਚੁੰਨੀ ਇਹਦੀ ਹੈ ਕਟਾਮਾ ਵਰਕ ਵਾਲੀ। ਦੇਖੋ, ਰੁਕੋ ਮੈਡਮ ਜੀ, ਤੁਹਾਨੂੰ ਲੈ ਕੇ ਦਿਖਾਉਣੇ ਆ ਪੂਰੇ ਲੈ ਜਿਵੇਂ ਖੜਦੇ ਨਹੀਂ ਹੁੰਦੇ, ਭੈਣ ਜੀ ਖੜ ਜਾਓ ਖੜ ਜਾਓ ਖੜ ਜਾਓ, ਹਨਾ। ਜਦ ਤੁਸੀਂ ਆਏ ਲੈ ਕੇ ਤੁਰੂਗੇ ਇਹਨੂੰ ਤੁਹਾਨੂੰ ਸਾਰੇ ਦੇਖੋਗੇ। ਪਿਓਰ ਦਾ ਦੁਪੱਟਾ ਹੈ ਇਹ ਜਿਹੇ, ਜੇ ਤੁਹਾਨੂੰ ਸੂਟ ਕਿਤੇ ਹੋਰ ਤੇ ਮਿਲ ਲਵੇ, ਜਿੰਨੇ ਪੈਸੇ ਦਿੱਤੇ ਤੁਹਾਨੂੰ ਸਾਰੇ ਵਾਪਸ।
ਲੈ।
ਓਕੇ ਮੈਡਮ ਜੀ, ਓਕੇ।
ਓਏ ਓਏ।
<laughs>
ਹਾਂ।
ਗ੍ਰਾਹਕੀ ਕਰਕੇ ਹੀ ਪਤਾ ਲੱਗਦਾ, ਹੌਲੀ ਹੌਲੀ ਲਾਈਨ 'ਚ ਪੈਰ ਪਾਇਆ ਏ। ਹੁਣ ਭਾਈ ਮਹਾਰਾਜ
ਹੌਲੀ ਹੌਲੀ ਪਤਾ ਚੱਲਦਾ ਏ।
ਹੂੰ।
ਦੇਖੋ ਸਾਥ ਦਊਂਗੇ, ਸਾਨੂੰ ਉਮੀਦ ਤਾਂ ਹੈਗੀ ਹੈ ਤਾਂ।
ਬਿਲਕੁਲ ਬਿਲਕੁਲ।
ਇਹਦੀ ਵੋਲਿਊਮ ਨੇ ਸਾਰੀ ਵੋਲਿਊਮ
ਕੋਈ ਨਹੀਂ, ਕੋਈ ਨਹੀਂ,
ਵਾਹਿਗੁਰੂ ਤੁਹਾਨੂੰ
ਬੰਦ ਕਰ।
ਕੋਈ ਨਹੀਂ।
ਤਰੱਕੀਆਂ ਬਖਸ਼ੇ।
ਹਾਂ, ਮੈਂ ਖੁਦ
ਖਾਓ।
ਨਹੀਂ, ਓਏ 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 ਓਏ।
ਚਾਹੁੰਦੀ ਹਾਂ ਵੀ ਆਪਣੇ ਦੇਸ਼ ਦੀ ਹਰ ਇੱਕ ਕੁੜੀ, ਹਰ ਇੱਕ ਜਿੰਨੇ ਵੀ ਹੈਗੇ ਨਾ ਲੇਡੀਜ਼, ਉਹ ਆਪਣੇ ਪੈਰਾਂ 'ਤੇ ਖੜੇ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਹੈ ਨਾ।
ਬਹੁਤ ਜ਼ਰੂਰੀ ਹੈ।
ਤੇ
ਮਾਂ ਤੇ ਦੇਖਦੀ ਆ।
ਅੱਜ ਕੱਲ੍ਹ ਚੱਲਦਾ ਹੀ ਕੰਮ ਇਹੀ ਹੈ, ਇੱਕ ਬੰਦਾ ਕਮਾਊਗਾ, 10 ਜਣੇ ਖਾਓਗੇ, ਫਿਰ ਤਾਂ ਖਰਚਾ ਨਹੀਂ ਚੱਲਦਾ ਅੱਗੇ।
ਹੂੰ।
ਲਓ ਦੀਦੀ ਦੇਖੋ,
ਬਾਹਰਲੇ ਮੁਲਕਾਂ 'ਚ ਅਸਲ ਵਿੱਚ ਘਰ ਤਾਂ ਹੀ ਚੱਲਦੇ ਆ ਜੇ
ਦੇਖੋ
ਹੋਰ ਸਾਰੇ ਕਮਾਉਂਦੇ ਹੋਣ।
ਉੱਥੇ ਉੱਥੇ ਉਰੇ ਵਾਲਾ ਕੰਮ ਨਹੀਂ ਨਾ ਆਂਟੀ ਜੀ ਹੈਗਾ।
ਹਾਂਜੀ।
ਉੱਥੇ ਤਾਂ ਜਿੰਨੇ ਮੈਂਬਰ ਆ ਸਾਰੇ ਕਮਾਉਂਗੇ ਤਾਂ ਚੱਲਦਾ ਕੰਮ ਵਧੀਆ।
ਹਾਂ, ਸਾਰੇ ਕਮਾਉਂਦੇ ਆ ਤਾਂ ਖਰਚੇ ਚੱਲਦੇ ਭਾਈ, ਬਾਹਰ
ਕਾਟਨ ਦਾ ਹੈ ਕੱਪੜਾ,
ਹਾਂ।
ਖਰਚੇ ਵੀ ਬਹੁਤੇ ਆ।
ਦੇਖੋ ਆਂਟੀ ਦਾ ਕਾਟਨ ਹੈ ਨਾ, ਪਿਓਰ ਕਾਟਨ ਦਾ ਹੈ, ਵਧੀਆ ਹੈ।
ਕਾਟਨ ਹੈ, ਦੇਖੋ ਕਰੋ ਚੈੱਕ। ਦੱਸੋ ਨਾਲੇ ਕੁਝ ਗਾਈਡ ਵੀ ਕਰੋ ਵੀ ਅੱਗੇਲੀ ਵਾਰੀ ਨੂੰ ਆਏ ਦੇਖ ਕੇ ਲੈ ਕੇ ਆਉਣੇ ਹਨਾ।
ਨਹੀਂ, ਸੂਟ ਤਾਂ ਬਹੁਤ ਸੋਹਣੇ ਆ, ਸਾਰੇ ਹੀ ਸੂਟ ਬਹੁਤ ਸੋਹਣੇ ਆ ਪਾਉਣ ਵਾਲੇ ਆ ਗਰਮੀ ਦੇ। ਠੀਕ ਹੈ।
ਆ ਲਓ ਆਂਟੀ, ਪਿੱਛੇ ਰੱਖੋ, ਪਿੱਛੇ ਚੁੰਨੀ ਰੱਖ ਲਓ।
ਤੁਸੀਂ ਹੱਥ ਨਹੀਂ ਖਾਣੇ ਪੁੱਤ। ਨਹੀਂ
ਆਂਟੀ ਤੁਸੀਂ ਜਮਾਂ ਹੀ ਚੁੱਪ ਕਰ ਗਏ। ਚਾਚੀ ਸਾਹਿਬ ਦੇਖੋ ਮਾੜਾ ਜਿਹਾ ਜੀ।
ਆਂਟੀ, ਦੇਖੋ ਤੁਸੀਂ ਆ ਲਓ ਪੁੱਤ।
ਸੂਟ ਤਾਂ ਸਾਰੇ ਵਧੀਆ ਹੈ।
ਕਿਹਨੂੰ ਦੇਖ ਰਹੇ ਆ?
ਹਾਂਜੀ, ਸੂਟ ਤਾਂ ਸਾਰੇ ਹੀ ਸੋਹਣੇ ਆ, ਕਲਰ ਵੀ ਵਧੀਆ ਹੈ, ਗਰਮੀ ਦੇ ਪਾਉਣ ਵਾਲੇ ਆ।
ਕਿਹਨੂੰ ਦੇਖ ਰਹੇ ਆ? ਤੁਸੀਂ ਲੈਣਾ, ਕਿਹਨੇ ਲੈਣਾ?
ਕਲਰ ਵੀ ਵਧੀਆ।
ਨਹੀਂ, ਤੁਸੀਂ ਲੈਣਾ।
ਹਾਂਜੀ, ਆ ਖੋਲ ਕੇ ਦੇਖੋ ਆਂਟੀ।
ਚੁੰਨੀ ਦੇਖ ਲੈ ਦੀ।
ਮੰਮੀ, ਤੁਸੀਂ ਦੇਖ ਲਓ ਕਿਹੜਾ ਲੈਣਾ।
ਮੰਮੀ ਨੇ ਵੈਸੇ ਉਹ
ਮੇਰੇ ਕੋਲ ਤਾਂ ਬਹੁਤ ਪਏ
ਆ ਦੇਖਿਓ, ਇਹਦੇ
ਪਸੰਦ ਕਰਿਆ।
ਨੇ।
ਨੀਚੇ ਉਹ ਲਾਈਟ ਕਲਰ ਪਿਆ ਇੱਕ
ਲੈ ਲੈ ਚਾਰ ਹੁਣ।
ਲੈ ਲੈ, ਕੋਈ ਗੱਲ ਹੈ ਪਸੰਦ ਆ, ਕੱਪੜੇ ਤਾਂ ਹੁੰਦੇ ਹੀ ਆ ਭਲਾ।
ਸੀ ਗ੍ਰੀਨ ਜਿਹਾ ਹੈ।
ਆਹਾ,
ਹਾਂਜੀ।
ਬਹੁਤ ਪਏ ਮੰਡੀ ਜ਼ਿਆਦੇ। ਅੱਛਾ, ਚੱਲ ਕੋਈ ਨਾ, ਕੋਟਨ ਵਾਲੇ ਦੂਏ ਹੋਣੇ ਨਾਲੇ।
ਉਹ ਫੇਰ ਕਿਆ ਹੋ ਗਿਆ, ਕੁੜੀ ਨੇ ਨਵਾਂ ਬਿਜ਼ਨਸ ਸ਼ੁਰੂ ਕਰਿਆ ਏ।
ਕੋਈ ਨਹੀਂ ਮੰਮੀ, ਲੈ ਲਓ ਤੁਸੀਂ ਜੈਸਮੀਨ।
ਆਂਟੀ ਕੋਈ ਦੇਖ ਤਾਂ ਦੇਖੋ ਚੁੰਨੀ ਠੀਕ ਹੈ, ਦੇਖੋ ਤਾਂ।
ਮੰਮੀ, ਦੇਖੋ ਆਹ ਵਾਲਾ ਕਲਰ। ਤੁਸੀਂ ਲੈ ਕੇ ਦੇਖੋ।
ਆਂਟੀ ਦਾ ਤਜਰਬਾ ਜ਼ਿਆਦਾ ਹੋਣਾ।
ਨਹੀਂ ਪਤਾ ਲੱਗਦਾ, ਦੇਖ ਕਰਦੀ ਆ।
ਬਹੁਤ ਸੋਹਣਾ ਲੱਗਦਾ ਮੰਮੀ, ਲਿਆ।
ਧੋਤੇ ਤੇ ਕਰਦੀ ਹੁੰਦੀ ਪਹਿਲਾਂ ਜਿਹੜੀ ਕਲਰ।
ਕਲਰ ਵੀ ਸੋਹਣਾ ਹੈ।
ਹਾਂ। ਆ ਧੋਤੇ ਤੇ ਕੋਈ ਵੀ ਚੀਜ਼ ਆ, ਕੋਈ ਵੀ ਕੱਪੜਾ ਜੀ ਧੋਤੇ ਤੇ ਅਸਲ ਵਿੱਚ
ਉਹਦੀ ਕਲਰ ਵੀ ਵਧੀਆ ਹੈ।
ਧੋਤੇ ਤੇ ਪਿਓਰ ਹੁੰਦੀ ਨਾ।
ਹਾਂਜੀ।
ਆਪਣੇ ਅਸਲੀ ਰੂਪ ਵਿੱਚ ਤਾਂ ਧੋਤੇ ਤੇ ਹੀ ਆਉਂਦਾ ਕੱਪੜਾ।
ਇੱਧਰ ਚਾਚੀ ਵੀ ਕਹਿੰਦੇ ਕਲਰ ਸੋਹਣਾ ਏ।
ਨਹੀਂ, ਕੱਪੜਾ ਤਾਂ ਬਿਲਕੁਲ ਸੌਫਟ ਹੈ।
ਕਲਰ ਸੋਹਣਾ ਹੈ।
ਵਧੀਆ ਲੱਗਦਾ।
ਕੱਪੜਾ ਵੀ ਸੌਫਟ ਹੈ ਮੰਮੀ।
ਆਹ ਸੂਟ ਕਹਿੰਦੇ ਤਾਂ ਤੁਸੀਂ ਇਹਦੇ ਨਾਲ ਚਿੱਟੀ ਸਲਵਾਰ ਆ, ਦੇਖੋ ਤਾਂ।
ਹਾਂਜੀ ਹਾਂਜੀ, ਦੇਖਿਆ ਹੈ।
ਦੇਖ ਲਿਆ ਮੈਂ।
ਦੇਖ ਲੈ।
ਹੁਣੇ ਦੇਖਿਆ ਸੀ ਮੰਮੀ।
ਕਹਿੰਦਾ ਦੇਖ ਲੈ ਸਾਰੇ ਕੱਪੜੇ।
ਉਹ
ਦੀਵੇ ਚਾਹੀਦਾ।
ਉਹ ਤਾਂ ਮੈਨੂੰ ਪਤਾ ਤਾਂ ਉਹ ਤੁਸੀਂ ਮਾਰਨਾ ਨਹੀਂ।
ਹਾਂ, ਇਹ ਤਾਂ ਹੀ ਪਸੰਦ ਕਰੇ ਤੇ।
ਕੱਢਣ ਸਾਈਡ ਤੇ ਆ ਲਓ ਉੱਧਰ ਰੱਖੋ।
ਹਾਂਜੀ, ਕਰ ਦੋ।
ਆਹ ਰੱਖਣਾ ਜੀ,
ਹਾਂਜੀ ਮੰਮੀ ਦੇ, ਮੰਮੀ ਨੂੰ ਤੁਸੀਂ ਦੇਖ ਲਓ ਮੰਮੀ, ਕਲਰ ਸੋਹਣਾ ਹੈ ਇਹ ਵੀ।
ਆਹ ਕੱਢਣਾ ਜੀ, ਇਹਨੂੰ ਕੱਢ ਕੇ ਉੱਧਰ ਰੱਖ ਲਓ।
ਓਏ ਲੱਡੂ। ਹਾਂ।
ਕੀ ਕਰਦਾ ਈ ਤੂੰ?
ਲੈ ਲੈ।
ਹਾਚੀਆਂ ਹੁੰਦੀਆਂ ਹਾਚੀਆਂ।
ਉਹ ਵੀਡੀਓ ਦੇਖ ਦੇਖ ਕੇ ਖੁਸ਼ ਹੋਈ ਪਈ।
ਹੈਂ।
ਦੋ ਸੂਟ ਕੱਢੇ ਤੁਸੀਂ ਕਿ ਤਿੰਨ ਕੱਢੇ ਆ?
ਤਿੰਨ ਲਏ ਆ।
ਤਿੰਨ ਤਾਂ ਉਹਨੂੰ ਕੱਢਿਆ।
ਆਂਟੀ, ਤੁਸੀਂ ਦੇਖ ਲਓ,
ਨਹੀਂ, ਉਹ ਤਾਂ ਕੋਈ ਨਹੀਂ,
ਜਾਸੀ ਤੂੰ ਵੀ ਲੈ ਲੈ ਇੱਕ। ਲੈ ਲੈ।
ਦੇਖ ਲਓ।
ਉਹ ਕਿਤੇ ਨਹੀਂ ਅਸੀਂ ਨਜਾਇਜ਼ ਪੈਸੇ ਮੰਗਦੇ,
ਚਾਚੀ, ਚਾਚੀ ਵੱਲ ਦਾ ਕੈਮਰਾ ਵੀ ਨਹੀਂ ਭਾਈ ਘੁਮਾ ਸਕਦੇ, ਚਾਚੀ ਸਾਡੀ ਵੀਡੀਓ ਚ ਆਉਣਾ ਨਹੀਂ ਚਾਹੁੰਦੀ।
ਨਹੀਂ ਨਹੀਂ, ਘੁਮਾ ਦੇ ਥੋੜੇ ਕੋਈ
ਕਿਤੇ ਚਾਚੀ ਜੀ, ਕਿਤੇ ਨਹੀਂ ਅਸੀਂ
ਆਹ ਦੇਖੋ। ਗੂੜਾ ਲੱਗਦਾ ਹੈ।
ਆ ਲੈ ਲੈ, ਆਹ ਆਹ।
ਆਹ ਵਾਲਾ ਦੇਖ ਲਓ।
ਕਿਤੇ ਨਹੀਂ ਥੋਤੇ ਨਜਾਇਜ਼ ਪੈਸੇ ਲੈਣ ਲੱਗੇ।
ਆਂਟੀ, ਤੁਹਾਡੇ ਤਾਂ ਸਾਰੇ ਪਾਈ ਸੋਹਣੇ ਲੱਗਣੇ ਆ।
ਆਏ ਕਾਤੇ ਕਰਦੇ?
ਇਹ ਵਧੀਆ ਲੱਗਣੇ ਆ।
ਲੈ ਲਓ ਇੱਕ ਅੱਧਾ ਸੂਟ।
ਤੂੰ ਕਿਹੜਾ ਸਾਨੂੰ ਹੈ?
ਆਂਟੀ, ਆਹ ਕਲਰ ਸੋਹਣਾ ਨਹੀਂ? ਆ ਦੇਖੋ ਕਿੰਨਾ ਪਿਆਰਾ ਹੈ।
ਹੂੰ।
ਦੇਖੋ,
ਲੈ
ਇਹ ਆਹ ਤਾਂ ਨਹੀਂ ਗੂੜਾ ਹੈਗਾ ਇੰਨਾ, ਆਹ ਤਾਂ ਠੀਕ ਲੱਗਦਾ ਹੈ।
ਜ਼ਿਆਦਾ ਗੂੜਾ ਲੱਗਦਾ। ਆਹ ਵਾਲਾ,
ਆ ਠੀਕ ਹੈ।
ਆਹ ਵਾਲਾ
ਹਾਂ, ਠੀਕ ਹੈ, ਲੈ।
ਇਹ ਚੁੰਨੀ ਦੇਖੀ ਕਿੱਦਾਂ ਦੀ ਹੈ।
ਲੈ ਲਓ, ਪਹਿਲਾਂ ਦੇਖੋ ਖੋਲ ਕੇ ਇੱਕ ਵਾਰੀ ਚੈੱਕ ਤਾਂ ਕਰੋ ਤੁਸੀਂ।
ਦੇਖੋ ਨਹੀਂ ਦੇਖੋ, ਕੋਈ ਨਹੀਂ।
ਮਾੜੇ ਕੈਮਰੇ ਵਾਲਾ ਤੋਂ ਆਈ।
ਨਹੀਂ ਨਹੀਂ, ਤੁਹਾਡੇ ਵੱਲ ਨਹੀਂ ਕੈਮਰਾ ਹੈਗਾ, ਟੈਨਸ਼ਨ ਨਾ ਲਓ, ਤੁਸੀਂ ਦੇਖੋ।
ਚਾਚੀ, ਉਹ ਚਾਚੀ ਨੇ ਕੈਮਰੇ ਦਾ ਨਾਮ ਲੈ ਤੇ ਚਾਚੀ ਨੇ ਸੂਟੇ ਸਾਈਡ ਪਰ ਰੱਖਤਾ।
ਨਹੀਂ ਨਹੀਂ, ਦੇਖਣ ਦੋ ਇੱਕ ਮਿੰਟ ਭਾਈ, ਘਰੇ ਤੇ ਚੈੱਕ ਲੱਗਦਾ ਹੁੰਦਾ।
ਗੂੜਾ ਹੀ ਲੱਗਦਾ ਹੈ।
ਹਾਂਜੀ।
ਨਹੀਂ ਨਹੀਂ, ਤੇਰੇ ਤਾਂ ਵਧੀਆ ਲੱਗਣਾ ਹਰੇਕ ਨੂੰ ਆਪਣਾ ਵਧੀਆ ਲੱਗਦਾ।
ਨਹੀਂ, ਗੂੜੀ ਕਿੱਥੇ ਚੁੰਨੀ? ਲੈ, ਤੂੰ ਬੁੜੀ ਹੋ ਗਈ।
ਇਹ ਨੀਂਦਰ ਮਜੈਂਟਾ ਠੀਕ ਹੈ, ਜਸਵੀਰ ਨੂੰ ਮਜੈਂਟਾ ਜਿਹਾ।
ਆਹ ਦੇਖੋ ਤਾਂ ਫਿਰ।
ਆਹ ਦੇਖ ਲਓ ਮੜਾ ਜਾ।
ਆਹ ਜ਼ਿਆਦਾ ਡਾਰਕ ਲੱਗਦਾ ਹੈ ਦੁਪੱਟਾ।
ਨਹੀਂ ਨਹੀਂ, ਇਹ ਠੀਕ ਹੈ।
ਆਂਟੀ, ਮੈਂ ਤੁਹਾਨੂੰ ਗੱਲ ਕਹਾਂ ਇੱਕ, ਤੁਹਾਨੂੰ ਆਹ ਜ਼ਿਆਦਾ ਠੀਕ ਲੱਗਣਾ, ਪਤਾ ਕਾਤੇ?
ਇਹ ਨਹੀਂ, ਇੰਨਾ ਵੀ ਨਹੀਂ।
ਇੱਕ ਵਾਰੀ ਧੁੱਪ 'ਚ ਪਾਉਂਗੇ ਥੋੜਾ ਜਿਹਾ, ਧੁੱਪ 'ਚ ਥੋੜਾ ਜਿਹਾ ਫਰਕ ਵੀ ਪੈ ਜਾਣਾ ਰੰਗ ਦਾ।
ਲਾਈਟ ਹੋ ਜਾਣਾ ਹੈ।
ਹੂੰ।
ਇਹ ਮੈਂ ਚੁੰਨੀ ਕਰਕੇ ਕਹਿੰਦੀ
ਮੈਂ ਸਮਝ ਗਈ, ਥੋੜੀ ਚੁੰਨੀ ਨੂੰ ਫਰਕ
ਅਮਾਨਤ ਖਾਸ ਦੀ ਆਂਟੀ ਪਸੰਦ ਹੈ
ਨਹੀਂ,
ਪੈਣਾ
ਅਮਾਨਤ ਨੂੰ, ਕਹਿੰਦੀ ਦਾਦੀ ਲੈ ਲਓ ਤੁਸੀਂ।
ਮੈਨੂੰ ਆਹ ਠੀਕ ਲੱਗਦਾ, ਆਹ ਲੈ ਲਵੇ ਫਿਰ।
ਦੇਖ ਲਓ, ਮੈਨੂੰ ਤਾਂ ਕੋਈ ਚੱਕਰ ਨਹੀਂ ਵੀ ਆਂਟੀ ਨੂੰ
ਕਿਹੜਾ ਠੀਕ ਲੱਗਦਾ?
ਜੇ ਆ
ਦੱਸਦੀ ਆ।
ਵੈਸੇ ਆ ਲੈ ਲੈ, ਮੈਨੂੰ ਤਾਂ ਆਹ ਪਸੰਦ ਹੈ ਤੇਰਾ।
ਆਂਟੀ, ਮੈਨੂੰ ਇਹ ਜ਼ਿਆਦਾ ਸੋਹਣਾ ਲੱਗਦਾ, ਤੁਸੀਂ ਆਹ ਲੈ ਲਓ ਮੇਰੇ ਕਹਿਣ ਤੇ।
ਆ ਲੈ ਲਾ ਚੁੰਨੀ ਦੇ।
ਚਲੋ ਆਹ ਲੈ ਲਓ,
ਇਹ ਦੇਖੋ, ਫੋਲੀ ਕਲਰ ਵਧੀਆ
ਕੱਢ ਕੇ ਦੇਖ, ਚੁੰਨੀ ਲੈ
ਆਹ ਲੈ ਲੈ,
ਲੱਗਦਾ ਪਾਇਆ।
ਲੈ ਕੇ ਦੇਖ,
ਆਹ ਚੁੰਨੀ ਆ ਪਈ ਹੈ।
ਮੰਮੀ
ਦੇਖ ਮਾੜੀ ਜਿਹੀ ਲੈ ਕੇ।
ਹੱਥ 'ਚ ਕੱਢ ਕੇ ਤਾਂ ਦੇਖ ਲਓ ਚੁੰਨੀ।
ਕੱਢ ਕੇ ਦੇਖ।
ਹਾਂ, ਇਹ ਵੀ ਮੈਂ ਪਤਾ ਕਿਆ ਕਿਹਾ, ਮੈਂ ਕਿਹਾ ਇੱਥੇ ਰੱਖ ਲਓ ਨਾ, ਉੱਥੇ ਹੀ ਰੱਖ, ਇੱਥੇ ਰੱਖ ਲਓ, ਲੈ ਲਓ,
ਮੈਂ ਦੇਖਣਾ ਹੁਣ ਜੈਸਮੀਨ, ਮੈਂ ਕਿਹੜਾ ਲਵਾਂ? ਲਿਆਓ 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 ਫਿਰ ਇੱਧਰ ਹੀ ਰੱਖ
ਇਹ
ਇੱਥੇ ਰੱਖ ਲੈਂਦੀ
ਲਓ,
ਆਪ ਬੋਲੀ
ਆ।
ਇਕੱਠੇ ਹੀ ਰੱਖਣੇ ਸੀ ਸਾਰਿਆਂ ਨੇ।
ਹਾਂਜੀ, ਉਧਰ ਚਾਚੀ ਕਹੀ ਜਾਂਦੀ, ਉਧਰ ਨੂੰ ਘੁਮਾ ਕੈਮਰਾ।
ਇਹ ਦਰਾਣੀ ਦਰਾਣੀ ਦੇ ਲੱਗੇ ਪਾਏ ਨਾ ਹੁਣ ਲੈ।
ਸਾਰਿਆਂ ਨੇ ਹੋ ਗਏ ਜੈਸਮੀਨ, ਮੈਂ ਰਹਿ ਗਈ, ਮੈਨੂੰ ਵੀ
ਤੁਸੀਂ ਦੇਖ ਲਓ,
ਕੁਛ ਨਹੀਂ ਹੁੰਦਾ ਕਈ
ਚੂਜ਼ ਕਰਵਾ ਲਓ।
ਤੁਸੀਂ ਵੀ ਦੇਖੋ ਭਾਈ।
ਤੇਰੀ ਭਤੀਜ ਵਾਂਗੂ ਦੇਖੂਗੇ, ਉਹ ਦੇਖੂਗੇ।
ਚਾਚੀ, ਸਾਰੇ ਤਾਂ ਰਿਸ਼ਤੇਦਾਰ ਦੇਖਦੇ ਆ ਤੁਹਾਡੇ।
ਇਹ ਸਾਨੂੰ ਤੈਂ ਕਿਹੜਾ ਕਿਉਂ ਕੁਛ ਕਹਿਣਾ? ਸਤਿ ਸ੍ਰੀ ਅਕਾਲ ਬੁਲਾ ਦੇ ਬਸ।
ਲੈ ਚਾਚੀ ਬੁਲਾ ਦੇ। ਹੁਣ ਤਾਂ ਘੁੰਮ ਗਿਆ ਚਾਚੀ ਕੈਮਰਾ।
ਪਰ ਰਹਿਣ ਦੋ ਸਰ, ਰਹਿਣ ਦੋ, ਰਹਿਣ ਦੋ।
ਹਾਂ, ਨਹੀਂ, ਅੱਜ ਉਹੀ ਰੱਖਦੀ ਆ ਇਹ।
ਉਹ ਕੋਈ ਨਹੀਂ, ਥੋੜੀ
ਚੱਲ ਕੋਈ ਨੀ, ਠੀਕ
ਚਲੋ
ਜਿਹੀ ਸ਼ਰਮ, ਇੱਕ ਦੋ ਵੀਡੀਓ ਆਪਾਂ ਹੋਰ ਬਣਾਉਂਗੇ, ਜੱਕ ਖੁੱਲ ਜਾਣਾ।
ਹੈ। ਕੋਈ ਨਾ।
ਕੋਈ ਨੀ।
ਉਹ ਬੁੱਢੇ ਤੂੰ ਉਹਦੇ ਬਾਅਦ ਕਰੀ ਨਾ, ਪਰ ਕਰੀ ਜ਼ਰੂਰ।
ਹਾਂਜੀ ਚਾਚੀ
ਪਰ ਕਰੀ ਨਾ, ਕਰੀ ਜ਼ਰੂਰ।
ਹਾਂ, ਭੁਲੇਖੇ ਚ ਜ਼ਰੂਰ ਕੱਢ ਨਹੀਂ ਆ।
ਵੀ ਮਤਲਬ ਭੁਲੇਖੇ ਜੇ ਮੈਂ ਘੁਮਾ ਦੀ, ਚਾਚੀ ਦੇ ਕਹਿਣ ਦਾ ਮਤਲਬ ਆਹ ਏ।
ਪਿਆ ਪਿਆ ਹਾਏ।
ਨਹੀਂ ਕਰਿਆ, ਉਹ ਦੇਖੂਗੇ ਭਤੀਜ ਬਹੂਆਂ ਵੀ ਉਹ ਦੇਖ ਵੀ।
ਸਾਰੀਆਂ ਨੂੰ ਮਾਰਦੇ ਨੇ ਦੇਖ ਕੇ।
ਹੁਣ ਗੱਲ ਕਹਾਂ, ਹੁਣ ਤੱਕ ਜਿੰਨੇ ਵੀ ਸੂਟ ਲੱਤੇ ਆ ਇਹਨਾਂ
ਨਹੀਂ ਨਹੀਂ, ਆ ਭੂਆ ਆਈ ਹੈ ਵਿੱਚ।
ਹੂੰ।
ਨੇ ਇੱਕੋ ਕਢਾਈ ਦੇ ਲੱਤੇ, ਕੋਈ ਨਵਾਂ ਨਹੀਂ ਲੱਤਾ।
ਉਹ ਭੈਣ ਜੈਸਮੀਨ, ਦਰਾਣੀਆਂ ਜਠਾਣੀਆਂ ਇਹ ਸਾਰਿਆਂ ਨੇ ਇੱਕੋ ਜਿਹੇ ਲੈਣੇ ਆ।
ਮੇਰਾ ਤਾਂ ਅਲੱਗ ਹੈ ਜੈਸਮੀਨ। ਜੈਸਮੀਨ, ਮੇਰਾ ਅਲੱਗ ਹੈ।
ਹਾਂ, ਕਿਹੜੀ ਕਿਹੜਾ ਹੈ?
ਰੰਗ ਅਲੱਗ ਆ, ਰੰਗ ਆਹ, ਪਰ ਤੁਹਾਡਾ ਅਲੱਗ ਆ।
ਹਾਂਜੀ, ਅਲੱਗ ਹੈ ਇਹਨਾਂ ਦੇ, ਇਹ ਤਿੰਨ ਇੱਕੋ ਜਿਹੇ ਆ।
ਚਿੱਟੀ ਸਲਵਾਰ ਵਾਲਾ ਕਿਹਦੇ ਨਾਂ ਦਾ ਏ?
ਤਿੰਨ ਸੇਮ ਹੈ ਜੀ, ਆ ਦੇਖੋ ਭਾਈ।
ਜਿਹੜੇ ਦੁਕਾਨ 'ਚ ਚਿੱਟੀ ਸਲਵਾਰ ਹੈ।
ਆਂਟੀ ਨੇ ਚਿੱਟੀ ਸਲਵਾਰ ਵਾਲਾ ਕਢਾਈ ਵਾਲਾ ਲੱਤਾ ਹੈ, ਹੁਣ ਆਂਟੀ ਤਾਂ ਪਾ ਦੂੰਗੀ, ਮੈਨੂੰ ਪਤਾ।
ਅੱਛਾ, ਚਿੱਟੀ ਸਲਵਾਰ ਦਾ। ਅੱਛਾ, ਉਹ ਲਿਆ, ਠੀਕ।
ਤਿੰਨੇ ਆਂਟੀ ਨੇ ਇੱਕੋ ਜਿਹੇ ਲਏ ਅਸੀਂ।
ਅੱਛਾ ਅੱਛਾ।
ਹੁਣ ਤੁਸੀਂ ਦੇਖੋ,
ਮੰਮੀ, ਆ ਆ ਮਸਟਰਡ ਜਿਹਾ ਦਿਖਾਇਓ।
ਸਲਾਹ ਕਰਕੇ ਆਏ ਵਿਆ ਵੀ ਇੱਕੋ ਜਿਹੇ ਜਿਹੇ ਲੈਣੇ।
ਪਹਿਲਾਂ ਵੀਡੀਓ ਦੇਖੀ ਹੋਣੀ ਆ।
ਆ ਖੋਲਿਆ ਜੈਸਮੀਨ?
ਚੁੰਨੀ ਦੇਖਣੀ ਤੁਸੀਂ?
ਆ ਸੂਟ ਵੀ ਖੋਲ ਕੇ ਦਿਖਾ ਦਿਓ।
ਸੂਟ ਵੀ ਖੋਲ ਲੈ।
ਖੜੀ ਹੋ ਕੇ ਖੋਲ ਜੈਸਮੀਨ ਪੂਰਾ ਸੂਟ।
ਸੋਹਣਾ ਹੈ ਨਾ ਕਲਰ, ਵਧੀਆ ਹੈ।
ਰੁਕ ਜਾ ਬੀਬੀ ਜੀ, ਤੁਹਾਨੂੰ ਦਿਖਾਉਣਾ ਖੋਲ ਕੇ।
ਇਹ ਮੈਨੂੰ ਪਹਿਲੇ ਹੀ ਪਸੰਦ ਆ ਗਿਆ ਜੈਸਮੀਨ।
ਬੀਬੀ ਜੀ, ਰੁਕ ਜਾਓ।
ਹਾਂ, ਇੱਧਰ ਨੂੰ ਦਿਖਾ, ਇੱਧਰ ਨੂੰ।
ਜਦ ਤੁਸੀਂ ਇਹਨੂੰ ਪਾ ਕੇ ਆਪਣੇ ਘਰ ਵਾਲੇ ਨੂੰ ਵੀਡੀਓ ਕਾਲ ਕਰੂੰਗੇ,
ਹਾਂਜੀ ਹਾਂਜੀ।
ਹਾਂ।
ਦੇਖੋ ਫੇਰ ਕਹੋ, ਫੇਰ ਕਹੋਗੇ ਵੀ ਕਿੱਥੇ ਤੇ ਲਿਆਈ ਸੀ।
ਜੇ ਜੈਸਮੀਨ, ਇਧਰ ਅਮਾਨਤ ਵੀ ਖੁਸ਼ ਹੋ ਗਈ।
ਹਾਂ।
ਹਾਂਜੀ।
ਔਰਗੈਂਜੇ ਦਾ ਦੁਪੱਟਾ ਮੰਮੀ ਇਹ।
ਲੈ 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 ਪੁੱਤ, ਲੈ।
ਲੈ ਲੈ, ਆ ਲਓ।
ਆ ਦੇਖੋ ਜੀ,
ਬਹੁਤ ਸੋਹਣਾ ਲੱਗਦਾ ਹੈ। ਵਧੀਆ ਨਾ ਮੰਮੀ ਕਲਰ?
ਮੇਰੇ ਘਰ ਵਾਲੀ ਵੀ ਪੰਜ ਸੂਟ ਲੈ ਕੇ ਗਈ ਆ ਇਹ।
ਠੀਕ ਹੈ ਜੀ, ਠੀਕ ਹੈ ਜੀ। ਕਿੰਨੇ ਦਾ ਇਹ ਵਾਲਾ ਸੂਟ, ਕਿੰਨੇ ਦਾ ਹੈ?
ਇਹ ਹੁਣ ਆਪਾਂ ਲਾਉਂਦੇ ਆ, ਦੇਖਦੇ ਆ ਇਹ ਕਿੰਨੇ ਦਾ। ਜਿਹੜਾ ਤਾਂ ਆਹ ਆਂਟੀ ਨਾਲ ਨੇ ਲੱਤੇ ਆ, ਆਹ ਸੇਮ ਕਲਰ ਵਾਲੇ, ਇਹ ਤਾਂ 700 ਦੇ ਆ ਇਹ ਜੇ।
ਹਾਂਜੀ। ਅੱਛਾ ਜੀ।
ਠੀਕ ਹੈ, ਤੇ ਹੁਣ ਮੰਮੀ ਇਹਨਾਂ ਵਾਲਾ ਦੇਖਦੀ ਆ ਵੀ ਕਿੰਨੇ ਦਾ।
ਨਹੀਂ, ਇਹੀ ਸੂਟ ਲੈਂਦੇ ਆ ਨਾ ਰੋਪੜ ਤੋਂ, 1000 1500 ਦੇ ਦਿੰਦੇ ਆ।
ਹਾਂ, ਇੱਕ ਨਹੀਂ ਦਿੰਦੇ ਆ, ਮਹਿੰਗੇ ਬਹੁਤ ਆ।
15 1500 ਤੋਂ ਘੱਟ ਨਹੀਂ ਦਿੰਦੇ।
ਹਾਂ, ਇਹ ਸੂਟ ਇੰਨੇ ਦਾ ਥੋੜੋ ਦੇਣਾ,
ਹਾਂਜੀ।
ਚਲੋ ਹੁਣ
ਮਹਿੰਗੇ ਬਹੁਤ ਆ।
ਕਮਲ ਦੀ ਮੰਮੀ ਨੇ ਤਾਂ ਉਹ ਲਿਆ ਬਈ, ਸੋਹਣਾ ਲੱਗਦਾ।
ਫਿਲਹਾਲ ਨਾ ਕਿਹੜਾ ਦਿਖਾਇਆ ਤਾਂ?
ਉਹਦੀ ਮੰਮੀ
ਹੈਗਾ।
ਉਹ ਦੇਖ।
ਅੱਛਾ, ਆਂਟੀ ਨੇ ਵੀ ਉਧਰ ਤੇ ਵੀ ਆਂਟੀ ਨੇ ਡਿਮਾਂਡ ਪਾਈ ਆ ਵੀ ਕੁੜੀ ਤੇ ਲੈ ਕੇ ਆ ਸੂਟ।
ਹਾਂਜੀ ਹਾਂਜੀ ਹਾਂਜੀ, ਆਂਟੀ ਨੇ
ਅੱਛਾ ਅੱਛਾ।
ਹੋਰ।
ਕਿਹਾ ਹੀ।
ਉਹ ਅਸੀਂ ਇੱਕ ਦਿਨ ਉਧਰ ਨੂੰ ਗਏ ਤੇ ਜੀ, ਫਿਰ ਭੈਣ ਨਹੀਂ ਆਏ ਹੋਏ ਤੇ ਅਸੀਂ ਸੈਰ ਕਰਦੇ ਕਰਦੇ ਚਲ ਗਏ।
ਅਸੀਂ ਜਾ ਆਂਟੀ ਨੂੰ ਮਿਲੇ ਨਹੀਂ।
ਹਾਂਜੀ
ਉਹ ਫਿਰ ਮਤਲਬ ਹੈ,
ਦੀਪਾ ਨਹੀਂ ਆਈ ਕਿਤੇ ਮੇਰੇ ਕੋਲ ਦੀਪਾ।
ਹਾਂਜੀ, ਦੀਦੀ ਨਹੀਂ ਆਏ।
ਹਾਂ, ਦੀਪਾ ਭੈਣ ਨਹੀਂ ਆਈ।
ਦੀਪਾ ਨਹੀਂ ਆਈ।
ਫਿਰ ਅਸੀਂ ਉਹ ਸ਼ੀਸ਼ੇ ਦੂਏ ਨਾ ਅੰਦਰ, ਰਾਤ ਨੂੰ ਅੰਦਰ ਤਾਂ ਦਿਖਦਾ, ਅੰਦਰ ਦੇ ਬਾਹਰ ਦਿਖਦਾ ਨਹੀਂ।
ਹਾਂਜੀ ਹਾਂਜੀ।
ਮੈਂ ਜੈਸਮੀਨ ਦੋਹੇ ਤੇ ਜਦ ਹੀ ਦੇਖਿਆ, ਮੈਂ ਕਹਿੰਦਾ ਭੈਣ ਨਹੀਂ ਆਏ ਵੀ ਅਸੀਂ ਦਰਵਾਜ਼ੇ ਦੇ ਐਨ ਕੋਲ ਤੇ ਮੁੜ ਕੇ ਆਏ।
ਆ ਬਾਹਰ ਨਹੀਂ ਦਿਖਦਾ ਕਿਤੇ।
ਤੁਸੀਂ ਪਾਉਂਗੇ ਤਾਂ
ਹਾਂਜੀ ਹਾਂ, ਹੁਣ ਜਾ ਕੇ ਆਉਂਗੇ।
ਮੈਂ ਇਹਨਾਂ ਨੂੰ ਕਿਹਾ ਤਾਂ, ਮੈਂ ਕਿਹਾ ਆਪਾਂ ਆਂਟੀ ਨੂੰ ਮਿਲ ਆਉਂਦੇ ਆ। ਮੈਂ ਹੀ ਕਹਿੰਦੀ ਸੀ ਇਹਨਾਂ ਨੂੰ, ਕਹਿੰਦੇ ਚੱਲਦੇ ਆ, ਕੋਈ ਨਾ।
ਜੈਸਮੀਨ, ਇਹ ਦੱਸਿਆ ਨਹੀਂ ਤੁਸੀਂ ਕਿੰਨੇ ਦਾ ਹੈ?
ਇਹ ਮੈਂ ਦੇਖ ਕੇ ਦੱਸਦੀ ਆ ਦੀਦੀ, ਇੱਕ ਮਿੰਟ। 6 ਨੰਬਰ।
ਹਜੇ ਪੂਰਾ ਟ੍ਰੈਂਡ ਨਹੀਂ ਹੋਏ ਨਾ।
ਪਤਾ ਕੀ ਆ ਦੀਦੀ, ਹਾਲੇ ਹਾਲੇ ਫਸਟ ਟਾਈਮ ਆ,
ਹੌਲੀ ਹੌਲੀ ਪਤਾ ਚੱਲ ਰਿਹਾ। ਹਾਂਜੀ।
ਹਾਂ
ਹੌਲੀ ਹੌਲੀ ਹੁਣ ਵਿੱਚ ਲੈਣ ਦੇ ਬਣਨਾ ਪਤਾ ਲੱਗਦਾ।
ਹਾਂ, ਹੌਲੀ ਹੌਲੀ ਪਤਾ ਲੱਗਦਾ।
ਉਹ ਤਾਂ ਬਾਅਦ ਚ ਕਰ ਲੈਂਦੇ।
ਹੂੰ।
ਅਮਾਨਤ ਦਾ ਲਫਾਫਿਆਂ ਨੂੰ ਦੇਖਦੇ, ਉਹ ਦੇਖ ਕਿੱਦਾਂ ਲੈ, ਕਾਕੇ ਨੂੰ ਦੇਖ ਕੇ ਖੁਸ਼ ਹੁੰਦੀ ਕਾਕੇ ਨੂੰ।
ਇਹ 650 ਦਾ।
ਓ ਲੱਡੂ,
ਕਿਹੜਾ? ਆਹ ਵਾਲਾ।
ਓ ਲੱਡੂ। ਚਾਚੀ ਅੱਜ ਤਾਂ ਆਂਟੀ ਵੀ ਅੰਗਰੇਜ਼ੀ ਬੋਲਦੀ ਹੈ, ਗ੍ਰੀਨ ਜਿਹਾ। ਆਂਟੀ ਕਿੰਨਾ ਪੜ੍ਹੇ ਵੇ ਤੁਸੀਂ?
ਪੰਜ।
ਅੱਛਾ, ਜਦ ਦੇ ਟਾਈਮ 'ਚ ਪੰਜ ਪੜ੍ਹੇ ਵੇ।
ਇੱਧਰ ਤਾਂ ਦੇਖ ਲਓ, ਆਈ ਬੋਲ ਮੈਂ ਕਹਿੰਦੀ ਮੈਂ ਹੀ ਬੋਲ ਮੈਂ, ਮੇਰੇ ਨਾਲੇ ਪੂਰੀ ਕਰ ਲਓ ਤੁਸੀਂ। ਲੈ।
ਹਾਂਜੀ, ਓ ਲੱਡੂ।
ਪਾਪਾ ਦੇਖੂਗਾ ਵੀ ਨੂਰਾ ਮੇਰਾ ਕਿੱਦਾਂ ਬੋਲਦਾ ਹੈ।
ਹਾਂ, ਅਭੀ ਸਾਲ ਦੀ ਹੋ ਚੱਲੀ ਜੀ ਮੈਂ ਕਹਿੰਦਾ।
ਅਮਾਨ ਨਹੀਂ ਭਾਜੀ, ਛੇਵਾਂ ਮਹੀਨਾ ਲੱਗਿਆ
ਨਾ ਨਾ, ਅੱਛਾ, ਛੇਵਾਂ ਮਹੀਨਾ ਲੱਗਿਆ ਬਾਹਰ।
ਅੱਛਾ, 6ਵਾਂ ਮਹੀਨਾ ਲੱਗਿਆ।
ਹਾਂਜੀ।
ਹੂੰ।
ਬਸ ਚੱਲੇ ਇਹਨਾਂ ਦੇ ਆਇਆ ਵੀ ਅਸੀਂ ਉਹ ਬੋਲੀ ਜਾਈਏ ਬਸ।
ਹਾਂ, ਇਹ ਵੀ ਨੂਰੂ ਵਰਗੀ ਹੋ, ਗੋਲ ਮਟੋਲ ਜੀ।
ਬੋਲ ਆਉਂਦਾ ਨਹੀਂ। ਨੂਰੂ ਨੇ ਹੁਣ ਆਂਟੀ ਮਾਲਾ ਕਹਿਣਾ ਸਿੱਖ ਲਈ, ਨਾ ਰੋਂਦੀ ਆ, ਮਾਲਾ ਜਾਣਾ ਹੈ, ਮਾਲਾ ਜਾਣਾ ਹੈ, ਰੋਈ ਹੋ ਜਾਂਦੀ ਮਾਲਾ ਨੂੰ ਕਰ ਕਰਕੇ।
ਉਹ ਪੰਗਾ ਹੀ ਪਾ ਲਿਆ ਜੀ, ਪੰਗਾ ਹੀ ਪੰਗਾ ਹੀ।
ਨਾ ਨਾ।
ਇਹਨੇ ਕਿਆ ਕਰਿਆ, ਉਹਨੂੰ ਇਹੋ ਜਿਹਾ ਸਿਖਾਇਆ ਜੀ ਮਾਲਾ ਜਾਣਾ ਵੀ ਮਾਲਾ ਜਾਣਾ ਆਪਾਂ ਨੇ। ਹੁਣ ਕੱਲ ਪਰਸੋਂ ਅਸੀਂ ਵਿਆਹ ਗਏ, ਉੱਥੇ ਪੈਲਸ 'ਚ ਕਹਿਤਾ ਜੀ ਨੇ, ਕੁੜੀ ਕਹੇ ਵੀ ਮਾਲਾ ਨੂੰ ਲੈ ਕੇ ਜਾਓ ਮੈਨੂੰ ਹੁਣੇ।
ਰੋਈ ਜਾਵੇ, ਮਾਲਾ ਜਾਣਾ, ਮਾਲਾ
ਹੋਰ
ਇੱਕ ਹੁਣ ਨਾਨਾ ਜੀ,
ਜਾਣਾ ਆਈ।
ਵਿਆਹ ਕਿਹਦੇ ਦਾ? ਵਿਆਹ ਕਿਹਦੇ
ਗਰਮੀਤ ਦੇ ਵਿਹੜੇ ਵਿੱਚ।
ਹਾਂਜੀ ਹਾਂਜੀ,
ਬਜਿੱਤ ਨੂੰ ਮਾਤਾ ਨੂੰ ਇਹਨਾਂ ਦਾ ਚਾਚਾ ਤਾਇਆ।
ਜਿਹੜੇ ਇਹਨਾਂ ਦੇ
ਕੁੜੀ ਦਾ ਕਿ ਮੁੰਡੇ ਦਾ?
ਕੁੜੀ ਦਾ ਤਾਂ ਜੀ।
ਦਾ ਸੀਗਾ ਨੇ।
ਗਾਹਾਂ ਸਾਨੂੰ ਉੱਥੇ ਵੀਡੀਓ ਦੇਖਣੇ ਵਾਲੇ ਮਿਲ ਗਏ ਮੁੰਡੇ ਵਾਲਿਆਂ ਵੱਲ, ਤੇ ਉਹ ਕਹਿੰਦੇ ਜਿਹਦਾ ਭਾਈ ਵਿਆਹ ਹੈ ਮੁੰਡੇ ਦਾ, ਉਹ ਮੇਰਾ ਦਿਓਰ ਲੱਗਦਾ। ਅਸੀਂ ਕਿਹਾ ਫਿਰ ਤਾਂ ਅਸੀਂ ਦੋਹੇ ਪਾਸੇ ਤੇ ਹੋ ਗਏ।
ਬਰਾਤ ਬੜੀ ਦੂਰ ਤੇ ਮੇਰੇ ਪਿੰਡ ਦੀ ਆ।
ਮੇਰੇ ਵੀ ਨਹੀਂ ਯਾਦ ਜੀ ਕਿਹੜਾ ਪਿੰਡ ਦਾ। ਹਾਂ ਜੀ, ਹਾਂ ਹਾਂ ਹਾਂ।
ਇਹ ਲੱਗ ਗਿਆ ਜੀ ਤੁਹਾਨੂੰ 900 ਦਾ।
ਇਹ 900।
ਪ੍ਰਾਈਸ ਤਾਂ ਤੁਹਾਡੇ ਬਹੁਤ ਵਧੀਆ ਹੈ। ਰੋਪੜ ਹੀ 1500 ਦਾ ਦੇਣਾ ਸੀ ਮੈਨੂੰ। ਸੋਹਣਾ ਹੈ, ਬਹੁਤ ਸੋਹਣਾ ਹੈ। ਸਾਰੇ ਸੂਟ ਬਹੁਤ ਸੋਹਣੇ ਆ।
ਹੁਣ ਇੱਕ ਤਾਂ ਇੱਕ ਦੀਦੀ ਹੋਰ ਰਹਿੰਦੀ, ਦੇਖੀ ਉਹਨੇ ਮੈਨੂੰ ਕਹਿਣਾ ਵੀ ਬੜੀ ਦੀਦੀ ਨੇ ਸੂਟ ਦੇ ਕੇ ਤੋਰਤਾ, ਮੇਰੇ ਜੋਗਾ ਭੇਜਿਆ ਨਹੀਂ।
ਹਾਂਜੀ।
ਉਹਨੂੰ ਵੀ ਦੀਦੀ ਇੱਕ ਅੱਧਾ ਲੈ ਲਾ।
ਦੇਖ ਲਓ ਇਹਦੇ ਚ।
ਭੈਣਾਂ ਭੈਣਾਂ ਇਕੱਠੀਆਂ ਹੋ ਜਿਓ।
ਰੋਜ਼ ਹੀ ਲੈਣਾ ਨਹੀਂ ਅੰਦਰ।
ਰੋਜ਼ੀ ਹੈਗਾ ਜਸਟ।
ਆ ਲੈ ਲਓ ਮੇਰਾ ਉੱਪਰ ਪਿਆ ਗ੍ਰੀਨ ਦੇਖ ਲਓ, ਪਿੰਕ ਦੇਖ ਲਓ।
ਮਹਿੰਦੀ ਇਹ ਵੀ ਹੈਗਾ, ਇਹ ਮਹਿੰਦੀ ਵੀ ਹੈਗਾ ਉਹਦਾ।
ਤੇ ਆਹ
ਅਮਜ਼ਨ ਦੇਖ ਲਓ।
ਹਾਂ,
ਚਲਾ ਲੈ ਲੈਂਦੇ।
ਮਨਕੀਰਤ
ਸੇਮ ਸੇਮ ਹੋ ਗਿਆ।
ਤੂੰ ਕਾਹਤੇ ਰੋਈ ਜਾਂਦਾ ਹੈ?
ਹਾਂਜੀ, ਜੈਸਮੀਨ ਇਹ ਵੀ ਚੈੱਕ ਕਰ ਲੈ ਖੋਲ ਕੇ।
ਖੋਲ ਕੇ ਦਿਖਾ ਦੇ ਜਸਮੀਨ ਸਾਰਾ।
ਦੇਖੋ ਬੀਬੀ ਜੀ, ਜਦ ਤੁਸੀਂ ਸੂਟ ਸਵਾਓਗੀ
ਜਦ ਸੂਟ ਖੋਲਣ ਲੱਗਦੀ ਨਾ, ਫੇਰ ਇਹਦੇ ਮੈਂ ਦੁਕਾਨਦਾਰ ਆ ਜਾਂਦਾ।
ਇਹ ਸੂਟ ਤੁਹਾਡੇ ਕੋਲ ਬਣੇ, ਜਦ ਤੁਸੀਂ ਤਿਆਰ ਹੋ ਕੇ ਪਾ ਕੇ ਜਦ ਫਿਰੂੰਗੀਆਂ, ਮੈਂ ਕਹਿੰਦੀ ਬਾਬਾ ਬਾਬਾ, ਤੁਹਾਡੀਆਂ ਆਂਢਣਾ ਗੁਆਂਢਣਾ ਆਸ ਪੜੋਸ ਵਾਲੇ ਸਾਰੇ ਪੁੱਛੂਗੇ ਤੁਹਾਡੇ ਰਿਸ਼ਤੇਦਾਰ,
ਦੁਕਾਨਦਾਰ ਆ ਜੋਸ਼ ਆ ਜਾਂਦਾ ਇੱਕ ਫਿਰ।
ਵੀ ਸੂਟ ਕਿੱਥੇ ਦੇ ਲੈ ਕੇ ਆਂਦਾ,
ਸੂਟ ਕਿੱਥੋਂ ਲਿਆ ਤੁਸੀਂ?
ਇੱਕ ਸੂਟ ਕਿੱਥੋਂ ਲੱਤਾ ਆ, ਟੇਲਰ ਤੋਂ ਸੂਟ ਸਵਾ।
ਹੂੰ ਵੀ
ਠੀਕ ਹੈ, ਟੇਲਰ ਵੀ ਨਾਲੇ ਬੈਠੇ।
ਟੇਲਰ ਵੀ ਨਾਲੇ ਬੈਠੇ।
ਅਸੀਂ ਆਪਣਾ ਟੇਲਰ ਵੀ ਨਾਲੇ ਰੱਖਦੇ ਆ, ਤੁਸੀਂ ਟੈਨਸ਼ਨ ਨਹੀਂ ਲੈਣੀ।
ਹਾਂਜੀ।
ਜੇ ਕੋਈ ਪ੍ਰੋਬਲਮ ਆਉਂਦੀ ਹੈ, ਕੱਪੜਾ ਘੱਟ ਵੱਧ, ਸਾਡਾ ਟੇਲਰ ਸਾਡੇ ਨਾਲ ਹੁੰਦਾ, ਇਹਨੂੰ ਦੇ ਦਿਆ ਕਰੋ ਸਮਾਨ।
ਹਾਂ, ਹੁਣ ਹੋਣ ਲੱਗ ਗਿਆ ਇਹ ਕੰਮ। ਟੇਲਰ ਅਗਲੇ ਹੁਣ ਜਦ ਕਿਤੇ ਕੋਟ ਪੈਂਟ ਦਾ ਕੱਪੜਾ ਲੈਣ ਜਾਓ ਨਾ, ਅਗਲਾ
ਹਾਂਜੀ
ਪਹਿਲਾਂ ਟੇਲਰ ਕੋਲ ਹੁੰਦਾ।
ਉੱਥੀ ਜਦੇ ਬੁਲਾ ਲੈਂਦੇ ਆ ਜੀ ਟੇਲਰ ਵੀ ਜਦੇ, ਭਾਜੀ ਨਾਪ ਦੇਣਾ ਤੁਸੀਂ, ਜਦੇ ਬਸ ਉੱਥੀ ਨਾਪ ਦੇ ਕੇ।
ਜੇ ਤਾਂ ਦੀਦੀ ਸਾਡਾ ਸੋਹਣਾ ਕੰਮ ਚੱਲਿਆ,
ਟਾਈਮ ਕਿਹਨਾਂ ਕੋਲ ਹੈ ਨਹੀਂ ਹਨਾ।
ਹਾਂਜੀ ਹਾਂ ਹਾਂ ਹਾਂ, ਉੱਥੀ ਜਿੱਥੋਂ ਕੱਪੜਾ ਖਰੀਦੋ ਜੀ, ਉੱਥੀ ਟੇਲਰ ਆ ਜਾਂਦਾ।
ਉੱਥੇ ਸਾਨੂੰ ਤੁਹਾਡੀ ਲੋੜ ਪੈਣੀ, ਸਾਡਾ ਸਪੋਰਟ ਤੁਸੀਂ ਕਰਨਾ। ਮੈਂ ਕਿਹਾ ਦੀਦੀ ਨੂੰ, ਮੈਂ ਕਿਹਾ ਵੀ ਜਦੋਂ ਸਾਡਾ ਕੰਮ ਚੱਲ ਪਿਆ, ਮੈਂ ਹੁਣ
ਓਕੇ ਓਕੇ, ਜ਼ਰੂਰ ਜੀ ਜ਼ਰੂਰ।
ਹੂੰ ਹਾਂ ਹੂੰ
ਇਹ ਨਹੀਂ ਕਹੂੰਗੀ ਜੇ ਠੀਕ ਆ ਚੱਲੂਗਾ, ਟਾਈਮ ਲੈਂਦੀ ਹੁੰਦੀ ਹਰ ਇੱਕ ਚੀਜ਼ ਹਨਾ।
ਸਾਲ ਲੱਗ ਜਾਂਦਾ ਸਾਲ।
ਹੁੰਦਾ ਹੀ।
ਬਿਲਕੁਲ।
ਵੀ ਦੀਦੀ ਉੱਥੇ ਸਾਨੂੰ ਤੁਹਾਡੀ ਲੋੜ ਪੈਣੀ ਆ, ਬਾਹਰ ਤੇ ਸੂਟ ਆਉਣੇ ਆ, ਕਿਸੇ ਨੇ ਮੰਗਾਉਣਾ, ਉਹਨਾਂ ਨੇ ਕਹਿਣਾ ਸਾਨੂੰ ਸਟਿਚ ਕਰਕੇ ਵੀ ਭੇਜੋ।
ਹਾਂਜੀ ਹਾਂ ਹਾਂ
ਅਸੀਂ ਕਹਿਣਾ ਸਾਡੇ ਕੋਲ ਦੀਦੀ ਬੈਠੀ ਆ ਭਾਈ, ਬਣਵਾਓ ਕਿਹੋ ਜਿਹਾ ਬਣਵਾਉਣਾ, ਠੀਕ ਹੈ ਨਾ।
ਹਾਂਜੀ ਹਾਂ ਹਾਂਜੀ ਹਾਂ ਹਾਂ ਬਿਲਕੁਲ।
ਇਸ ਕਰਕੇ ਹੁਣ ਅਸੀਂ ਟੇਲਰ ਵੀ ਪਹਿਲਾਂ ਹੀ ਰੱਖ ਲਿਆ।
ਹੂੰ, ਆਹ ਦੇਖ ਇੱਧਰ ਲੱਡੂ ਜਿਹਾ ਕਿਦਾਂ ਝਾਕਦਾ।
ਮੰਮੀ ਨਿੱਕਾ ਨਾ।
ਓਏ ਓਏ ਲੱਡੂ।
ਦੇਖੋ ਸੂਟ ਹੁਣ ਤੁਸੀਂ ਖੋਲ ਕੇ, ਚੁੰਨੀ ਖੋਲੋ।
ਹਾਂਜੀ, ਖੋਲ ਲਓ।
ਦੇਖੀ ਨਹੀਂ ਕੀ ਹੋ ਗਿਆ ਮੈਨੂੰ, ਕੀ ਹੋ ਗਿਆ?
ਨਹੀਂ ਪੁੱਤ, ਤੁਸੀਂ ਲਿਫਾਫਾ ਲੈਣਾ?
ਔਰਗੈਂਜ਼ੇ ਦੀ ਚੁੰਨੀ।
ਔਰਗੈਂਜ਼ੇ ਦੀ ਚੁੰਨੀ।
ਹਾਂਜੀ।
ਸਾਡੇ ਦਾ ਸਾਨੂੰ ਤਾਂ ਨਾਮ ਹੀ ਨਾ ਯਾਦ ਰਹੇ।
ਭਾਜੀ, ਅਮਨ, ਚਾਚੀ ਵਾਸਤੇ ਸੂਟ ਸਿਲੈਕਟ ਕਰ ਲਓ।
ਸੋਨੇ।
ਇਹ ਨੈਟ ਵਾਲੀ ਚੁੰਨੀ ਹੈ ਨਾ?
ਹਾਂਜੀ, ਇਹ ਥੋੜੇ ਜਿਹੇ ਆਉਣ ਜਾਣ ਨੂੰ ਸੂਟ ਪੈ ਗਏ ਜਿਹੜੇ ਆਪਾਂ ਨੇ ਲੱਤੇ ਆ, ਜਿਹੜੇ ਆਪਾਂ ਲੱਤੇ ਉਹ ਘਰ ਨੂੰ ਪੈ ਜਾਣੇ ਆਹ ਫਰਕ ਪੈ ਜਾਣਾ।
ਵਿਆਹ ਸ਼ਾਦੀ ਨੂੰ ਪਾਉਣ ਨੂੰ ਵਧੀਆ ਏ।
ਹੁਣ ਆਪਾਂ ਗਰਮੀ 'ਚ ਤੁਹਾਨੂੰ ਪਤਾ ਘਸੇ ਘਸੇ ਦੇ ਸੂਟ ਪਾਉਂਦੇ ਆ, ਨਵੇਂ ਪੈਂਦੇ ਨਹੀਂ ਹੈਗੇ।
ਲਾਹੌਰ ਨਵੇਂ ਤਾਂ ਪੈਂਦੇ ਹੀ ਨਹੀਂ।
ਲੈ ਮਾਰ ਦੋ ਇਹ ਤੈਅ ਮਾਰ ਦੋ।
ਇਹ ਵੀ ਕਰ ਦੋ ਪੈਕਿੰਗ। ਕਿੰਨੇ ਕਸਟਮਰ ਬਣ ਗਏ ਸਾਡੇ, ਦੇਖ ਲਓ।
ਬਾਈ ਕਰਕੇ ਹੀ ਪਤਾ ਲੱਗਦਾ। ਮੈਂ ਉਹੀ ਕਹੀ ਮੈਂ ਮੰਮੀ ਨੂੰ, ਮੈਂ ਕਿਹਾ ਕੰਮ ਸ਼ੁਰੂ ਕਰਕੇ ਦੇਖਦੇ ਆ, ਬਾਕੀ
ਹੌਲੀ ਹੌਲੀ ਕਰਕੇ ਪਤਾ ਲੱਗੂਗਾ।
ਠੀਕ ਹੈ ਜੀ। ਫਿਰ ਹੁਣ ਅਸੀਂ ਦੇ ਦਈਏ ਜੀ ਸੂਟ, ਅਗਲੇ ਬਲੌਗ 'ਚ ਮਿਲਦੇ ਆ।
ਆਂਟੀ, ਫੜਾ ਦੋ, ਕਰ ਦੋ ਪੈਕ ਇਹਨਾਂ ਨੂੰ।
Thank you ਜੀ ਸੋ ਮੱਚ, ਬਾਏ ਬਾਏ।